ਇਹਨਾਂ ਨੇ ਬੇਅਦਬੀ ਕੀਤੀ ਸੀ ਤੇ ਉੱਥੇ ਸੌਧਾ ਲੱਗਾ, ਆਪਣਾ ਸਿੰਘ ਸ਼ਹੀਦ ਹੋਏ ਸਾਡੇ, ਤੇ ਉੱਥੇ ਵੀ ਇਹਨਾਂ ਨੇ ਕੀ ਕੀਤਾ, ਉਹ ਕੋਈ ਇਨਸਾਫ ਹੀ ਨਹੀਂ ਮਿਲਿਆ ਸਾਨੂੰ। ਇਹ ਕਿੱਦਾਂ ਦਾ ਕਾਨੂੰਨ ਆ? ਕਾਨੂੰਨ ਇੱਕ ਦੋ ਥੋੜੀ ਆ, ਇੱਕ ਹੀ ਹੈਗਾ ਤੇ ਸਾਰਿਆਂ ਨੂੰ ਇੱਕੋ ਜਿਹਾ ਚਾਹੀਦਾ। ਪਰਮ ਸਤਿਕਾਰਯੋਗ ਜੁੜ ਬੈਠੀ ਸਾਰੀ ਸੰਗਤ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਮਹਾਨ ਧਰਤੀ ਆ ਜਿੱਥੇ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ, ਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਕਿਉਂਕਿ ਅੱਜ ਸ਼ਹੀਦਾਂ ਦੇ ਪਰਿਵਾਰ ਸਭ ਜੁੜੇ ਹੋਏ ਆ ਤੇ ਦਰਸ਼ਨ ਕਰਨ ਦਾ ਮੌਕਾ ਦਾਸ ਨੂੰ ਮਿਲਿਆ। ਮੈਂ ਤਾਂ ਤੁਹਾਡਾ ਛੋਟਾ ਬੱਚਾ ਹਾਂ। ਸੋ ਅੱਜ ਜੇ ਗੱਲ ਕੀਤੀ ਜਾਵੇ ਸ਼ਹੀਦਾਂ ਦੇ ਪਰਿਵਾਰ ਦੀ, ਕੁਰਬਾਨੀਆਂ ਬਹੁਤ ਆ, ਕੁਰਬਾਨੀਆਂ ਦੇ ਨਾਲ ਇਹਨਾਂ ਦਾ ਰੂਮ ਰੂਮ ਭਰਿਆ ਹੋਇਆ। ਸੱਚੇ ਪਾਤਸ਼ਾਹ ਓਟ ਆਸਰਾ ਆਪ ਹੀ ਦਿੰਦੇ, ਆਪ ਹੀ ਉਹ ਜਿਹੜੀਆਂ ਕੁਰਬਾਨੀਆਂ ਸਾਰੀਆਂ ਲੈਂਦੇ ਆ, ਸੇਵਾ ਸਾਰੀਆਂ ਸਾਰੀਆਂ ਜਿਹੜੀਆਂ ਉਹ ਨਿਭਾਉਂਦੇ ਆ, ਕਿਉਂਕਿ ਸਮੇਂ-ਸਮੇਂ ਦੇ ਨਾਲ ਉਹ ਵਰਤਾਵੇ ਆਪ ਹੀ ਵਰਤਾਉਂਦੇ ਆ। ਜੇ ਮੈਂ ਗੱਲ ਕਰਾਂ ਅੱਜ ਬੰਦੀ ਸਿੰਘਾਂ ਦੀ, ਅੱਜ ਅਠਾਈ ਅਠਾਈ ਸਾਲ ਹੋ ਗਏ ਆ ਅੰਦਰ ਬੈਠਿਆਂ ਨੂੰ, ਕਿਉਂ ਨਹੀਂ ਸਰਕਾਰਾਂ ਉਧਰ ਕੰਨ ਕਰਦੀਆਂ? ਜੇ ਸਰਕਾਰਾਂ ਸਰਸੇ ਸਰਸੇ ਵਰਗੇ ਇੱਥੇ ਗੁਰੂ ਮਹਾਰਾਜ ਦੀ ਨਗਰੀ ਦੇ ਵਿੱਚ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਦਾ ਨਾਂ ਲੈਣਾ ਵੀ ਮੈਂ ਪਸੰਦ ਨਹੀਂ ਕਰਦਾ, ਪਰ ਮਜਬੂਰੀ ਆ, ਨਾਂ ਲੈਣਾ ਪੈਂਦਾ। ਅੱਜ ਉਹਨੂੰ ਚੰਦ ਵੋਟਾਂ ਦਾ ਕਰਕੇ ਉਹਨੂੰ ਬਾਹਰ ਲੈ ਕੇ ਆਉਂਦੇ ਆ, ਪਰ ਅਸੀਂ ਸਾਰਾ ਪੰਜਾਬ ਵੋਟਾਂ ਦੇ ਨਾਲ ਇਹਨਾਂ ਨੂੰ ਜੋਖ ਦਾਂਗੇ, ਸਾਡੇ ਬੰਦੀ ਸਿੰਘ ਬਾਹਰ ਰਿਹਾ ਕਰਦੇ ਨੇ। ਕਿਉਂਕਿ ਸਮੇਂ-ਸਮੇਂ ਦੇ ਨਾਲ, ਕਿਉਂਕਿ ਉਹਨਾਂ ਨੇ ਜਿਹੜੇ ਕਾਰਜ ਕੀਤੇ ਹੋਏ ਬੰਦੀ ਸਿੰਘਾਂ ਵੀਰਾਂ ਨੇ, ਜਾਂ ਉਹ ਭਾਈ ਜਗਤਾਰ ਸਿੰਘ ਹਵਾਰਾ ਹੋਵੇ, ਰਾਜੂਆਣਾ, ਭਾਈ ਭਿਓਰਾ ਜੀ, ਤਾਰਾ ਜੀ, ਲਖਵਿੰਦਰ ਸਿੰਘ ਲੱਖਾ ਜੀ, ਜੇ ਬੰਦੀ ਸਿੰਘਾਂ ਨੇ ਕਾਰਜ ਕੀਤੇ ਆ, ਖੁਦ ਆਪ ਦਾ ਕੋਈ ਨਹੀਂ ਕੀਤਾ, ਉਹਨਾਂ ਪੰਥ ਲਈ ਕੀਤੇ ਆ। ਜੇ ਆਪਾਂ ਦਿੱਲੀ ਦੇ ਵਿੱਚ ਜਾ ਕੇ ਕਾਲੇ ਕਾਨੂੰਨ ਜਿਹੜੇ ਮੋਦੀ ਨੇ ਥਾਪੇ ਹੋਏ ਸੀ ਉਹ ਰੱਦ ਕਰਵਾ ਸਕਦੇ ਆ, ਤੇ ਕਿਉਂ ਬਰਗਾੜੀ ਦੇ ਵਾਹਿਗੁਰੂ ਇੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਮੋਰਚਾ ਲੱਗਾ, ਕਿਉਂ ਨਹੀਂ ਆਪਾਂ ਇਕੱਠੇ ਹੋ ਕੇ ਬਹਿ ਸਕਦੇ? ਇਹ ਸਰਕਾਰਾਂ ਨੂੰ ਠੱਲ ਤਾਂ ਪੈਣੀ ਆ ਜੇ ਆਪਾਂ ਇਕੱਠੇ ਹੋਵਾਂਗੇ। ਤੇ ਏਕਤੇ ਦੇ ਵਿੱਚ ਬੜੀ ਪਾਵਰ ਆ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਜੇ ਅੱਜ ਤੁਹਾਡਾ ਦਾਸ ਭਰਾ ਖੜੋਤਾ ਏ ਤੇ ਤੁਹਾਡੀ ਸੰਗਤ ਦਾ ਕਰਕੇ ਖੜੋਤਾ ਏ, ਬਾਹਰ ਤੁਸੀਂ ਕਢਵਾਇਆ। ਜੇ ਰਲ ਮਿਲ ਕੇ ਆਪਾਂ ਹੱਲਾ ਮਾਰੀਏ ਤੇ ਸਾਰੇ ਬੰਦੀ ਸਿੰਘ ਜਿਹੜੇ ਉਹ ਬਾਹਰ ਆ ਸਕਦੇ। ਤੇ ਇੱਥੇ ਬਰਗਾੜੀ ਦੇ ਵਿੱਚ ਜਾਂ ਇੱਥੇ ਇਹਨਾਂ ਨੇ ਬੇਅਦਬੀ ਕੀਤੀ ਸੀ ਤੇ ਉੱਥੇ ਸੌਧਾ ਲੱਗਾ, ਆਪਣਾ ਸਿੰਘ ਸ਼ਹੀਦ ਹੋਏ ਸਾਡੇ, ਤੇ ਉੱਥੇ ਵੀ ਇਹਨਾਂ ਨੇ ਕੀ ਕੀਤਾ, ਉਹ ਕੋਈ ਇਨਸਾਫ ਹੀ ਨਹੀਂ ਮਿਲਿਆ ਸਾਨੂੰ।
ਇਹ ਕਿੱਦਾਂ ਦਾ ਕਾਨੂੰਨ ਆ? ਕਾਨੂੰਨ ਇੱਕ ਦੋ ਥੋੜੀ ਆ, ਇੱਕ ਹੀ ਹੈਗਾ ਤੇ ਸਾਰਿਆਂ ਨੂੰ ਇੱਕੋ ਜਿਹਾ ਚਾਹੀਦਾ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਆਪਾਂ ਇਕੱਠੇ ਹੋ ਜਾਈਏ ਤੇ ਉੱਥੇ ਚੰਡੀਗੜ੍ਹ ਇਹ ਮੋਰਚਾ ਲੱਗਾ, ਉੱਥੇ ਸਾਰੇ ਮੇਰੇ ਵੀਰ ਪਹੁੰਚ ਗਏ ਤੇ ਸਾਰੀ ਸੰਗਤ ਦਾ ਮੈਂ ਬਹੁਤ ਧੰਨਵਾਦੀ ਆ। ਅੱਜ ਭਾਈ ਰਣਜੀਤ ਸਿੰਘ ਤੇ ਭਾਈ ਮੁਲਤਾਨੀ ਜੀ ਬਾਹਰ ਸਮੇਂ-ਸਮੇਂ ਦੇ ਨਾਲ ਸਾਡੀ ਸਪੋਰਟ ਤੇ ਮਦਦ ਤੇ ਕਰਦੇ ਆ, ਪਰ ਆਪਾਂ ਨੂੰ ਵੀ ਗੌਰ ਕਰਨੀ ਚਾਹੀਦੀ ਪੰਜਾਬ ਦੇ ਵਿੱਚੋਂ ਉੱਠ ਕੇ ਤੇ ਆਪਾਂ ਬੰਦੀ ਸਿੰਘਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ। ਤੇ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।